ਹੂੰ, ਕੱਲੀ ਤੁਰੀ ਆਉਂਦੀ ਆ ਪ੍ਰਧਾਨ, ਖਾਲੀ ਹੱਥ। ਦਵਾਇਆ ਹੀ ਬੀਬੀ ਨੰਦ ਦੇ ਕੱਪੜੇ?
ਦਵਾਇਆ ਹੀ।
ਤੇ ਫਿਰ ਹੱਥ ਤਾਂ ਤੇਰੇ ਖਾਲੀ ਸੀ।
ਤੇ ਉੱਥੇ ਸਿਉਣੇ ਦੇ ਆਈ, ਇੱਥੇ ਘਰੇ ਲਿਆ ਕੇ ਕੀ ਕਰਨੇ ਸੀ?
ਅੱਛਾ, ਤੇ ਫਿਰ ਤੁਸੀਂ ਇਕੱਲੇ ਹੀ ਆਏ ਹੋ, ਤੇ ਫਿਰ ਉਹ ਕਿੱਧਰ ਗਈ?
ਮੀਤ?
ਹੂੰ।
ਮੀਤ ਆਪਦੇ ਚਾਚੇ ਦੀ ਕੁੜੀ ਕੋਲੇ ਐ। ਮੈਂ ਆਖਿਆ ਚੱਲ ਕੋਈ ਨਾ ਬੈਠ ਜਾ ਇੱਥੇ, ਕਰ ਲੈ ਦੁੱਖ ਸੁੱਖ।
ਲੈ, ਚਾਚੇ ਦੀ ਕੁੜੀ ਰੋਟੀ ਕਰਦੀ ਫੇਰ ਜਾਂਦੇ ਹੁੰਦੇ ਆ, ਨਵੇਂ ਨਵੇਲੇ ਆਏ ਥੋੜੀ ਜਾਂਦੇ ਹੁੰਦੇ ਆ, ਆਪਦੀ ਆਪ ਹੀ ਅਗਲੇ ਦੇ ਘਰੇ ਵੜ ਜਾਊ।
ਲੈ ਫੇਰ ਕੀ ਹੋ ਗਿਆ, ਆਪਦਿਆਂ ਦੇ ਘਰੇ ਆਏ ਜਾਣ ਦਾ ਕੀ ਡਰ ਹੁੰਦਾ? ਤੂੰ ਤਾਂ ਨਹੀਂ ਉਹਨੂੰ ਘਰੇ ਵੜਨ ਦਿੰਦੀ ਨਾ, ਜਦੋਂ ਉਹ ਆਉਂਦੀ ਐ ਤੇਰਾ ਬੋਲਣ ਦਾ ਕੀ ਮਤਲਬ ਹੈ ਉਹਨੂੰ?
ਪਰ ਉਹ ਸਾਰਾ ਦਿਨ ਉਹ ਤੇ ਉਹਦੇ ਕੋਲੇ ਚੁਗਲੀਆਂ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ। ਜਦੋਂ ਮੈਂ ਉਹਨੂੰ ਕਿਹਾ ਸੀ ਮੇਰੀ ਕੰਨ ਕਰਕੇ ਗੱਲ ਕਰ ਲੈ, ਮੈਂ ਸੁਣ ਲਾ, ਜਦੋਂ ਮੈਂ ਤੈਨੂੰ ਕਿਹਾ ਵੀ ਮੈਂ ਆਪਦਾ ਪੁੱਤ ਉੱਥੇ ਨਹੀਂ ਵਿਆਹੁਣਾ, ਕਹਿੰਦੀ ਆਏ ਕਿਵੇਂ ਤੂੰ ਨਾ ਕਰਦੀ ਐ।
ਨਹੀਂ ਬੈਠ ਜਾ ਬੈਠ ਜਾ, ਤੇਰੀ ਆਦਤ ਹੈ ਨਾ ਪਹਿਲੇ ਦਿਨੋਂ ਚੁਗਲੀਆਂ ਕਰਨ ਦੀ, ਉਹਦੇ ਕੋਲੇ ਚੁਗਲੀ ਕਰੀ, ਉਹਦੇ ਕੋਲੇ ਚੁਗਲੀ ਕਰੀ, ਇਹੀ ਕੰਮ ਹੈ ਤੇਰੇ ਕੋਲੇ।
ਫਿਰ ਬੀਬੀ ਨਾਲ ਤੇ ਫਿਰ ਇੱਕ ਘਰ ਕਿਉਂ ਵਿਖਾ ਕੇ ਆਈ ਉਹਨੂੰ ਸਰਪੰਚ ਦਾ ਘਰ, ਆਪਣੇ ਗੋਹਾ ਕੂੜਾ ਕਰਦੀ ਐ ਵਿਹੜੇ 'ਚ, ਉਹ ਵੀ ਘਰ ਦਿਖਾ ਦਿੰਦੀ, ਫਿਰ ਆਪਣੇ ਪਿੰਡ ਵਾਲੀ ਸੱਥ ਵੀ ਦਿਖਾਇਆ ਆਉਂਦੀ, ਸਾਰੇ ਕਿਤੇ ਘੁਮਾ ਲਿਆਉਂਦੀ ਉਹਨੂੰ।
ਆ ਜਿਆਦੇ ਚਲਿਤਰੀਆਂ ਜਿਹੀਆਂ ਨਾ ਕਰ, ਬੈਠ ਜਾ ਬੈਠ ਜਾ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨ ਆਈ ਐ।
ਲੈ ਕਰ ਲਾ ਫਿਰ, ਮੈਂ ਕਿਹੜਾ ਤੈਨੂੰ ਆਖਿਆ ਵੀ ਮੇਰੇ ਨਾਲ ਗੱਲਾਂ ਨਾ ਕਰ, ਗੱਲਾਂ ਇੱਕ ਛੱਡ ਦੋ ਕਰ।
ਗੱਲ ਸੁਣ ਕੰਨ ਖੋਲ ਕੇ, ਤੇਰੇ ਕੋਲੇ ਨਾ ਇੱਕ ਗੱਲ ਦਾ ਰਾਜ ਹੈ।
ਹਾਂ। ਲੈ, ਮੇਰੇ ਕੋਲ ਤਾਂ ਹਰੇਕ ਗੱਲ ਦਾ ਹੀ ਰਾਜ ਹੁੰਦਾ, ਪਰ ਤੁਸੀਂ ਮੈਨੂੰ ਗਲਤ ਸਮਝਦੇ ਹੋ।
ਜਿਹੜੀ ਗੱਲ ਮੈਂ ਕਹਿੰਦੀ ਆ ਨਾ ਉਹ ਗੱਲ ਦਾ ਜਵਾਬ ਦੇ।
ਹੂੰ।
ਵੀ ਤੈਨੂੰ ਪਤਾ ਨਾ ਵੀ ਮੀਤ ਦੀ ਭਰਜਾਈ ਮੁੱਕੀ ਹੋਈ ਹੈ?
ਹਾਂ, ਫਿਰ ਇਹ ਚ ਕੀ ਵੱਡੀ ਗੱਲ ਹੈ?
ਵੱਡੀ ਗੱਲ ਨਹੀਂ।
ਹਾਂ।
ਤੈਨੂੰ ਇਹਦੇ ਭਰਾ ਨੇ ਕੀ ਕਿਹਾ ਸੀ ਹੈ ਵੀ ਮੀਤ ਕੋਲੇ ਮਾਸੀ ਤੂੰ ਗੱਲ ਨਾ ਕਰੀ।
ਫਿਰ ਮੈਂ ਤਾਂ ਉਹਨੂੰ ਊਂ ਹੀ ਨਹੀਂ ਮੱਥੇ ਲਾ ਕੇ ਰਾਜੀ, ਉਹਦੇ ਨਾਲ ਜ਼ਬਾਨ ਸਾਂਝੀ ਮੈਂ ਕੀ ਕਰਨੀ ਹੈ, ਉਹਦਾ ਤੇਰੇ ਹੁੰਦੇ ਬਸ ਇੱਕ ਦੋ ਗੱਲਾਂ ਜਿਹੀਆਂ ਕਰ ਲਵਾਂ।
ਮੇਰੇ ਹੁੰਦੇ ਕਰ ਲੀਆਂ ਤੇ ਅੱਜ ਤੋਂ ਬਾਅਦ ਕਰਨੀ ਵੀ ਨਹੀਂ ਗੱਲ, ਠੀਕ ਹੈ?
ਅੱਛਾ, ਮੈਂ ਤਾਂ ਉਹਦੀਆਂ ਗੱਲਾਂ ਨਾ ਕਰਾਂ, ਫਿਰ ਮੈਨੂੰ ਇਹ ਚ ਕੀ ਫਾਇਦਾ? ਫਿਰ ਫਿਰ ਤੈਨੂੰ ਵੀ ਬੀਬੀ ਨਾਲ ਤੇ ਫਿਰ ਇੱਕ ਗੱਲ ਮੰਨਣੀ ਪਊ।
ਦੱਸ ਕੀ ਗੱਲ ਮੰਨਣੀ ਪਊ ਮੈਨੂੰ?
ਆ ਫਿਰ ਜ਼ਮੀਨ ਜਮੂਨ ਦੇ ਹਿੱਸੇ ਹੁੱਸੇ ਦੀਆਂ ਜਿਹੜੀਆਂ ਤੂੰ ਗੱਲਾਂ ਕਰਦੀ ਆ, ਉਹ ਤਾਂ ਫਿਰ ਭੁੱਲ ਜਾ। ਫਿਰ ਜੇ ਤੂੰ ਮੇਰੀ ਜ਼ਬਾਨ ਬੰਨ੍ਹਦੀ ਆ, ਤੈਨੂੰ ਵੀ ਫਿਰ ਮੇਰਾ ਕੰਮ ਕਰਨਾ ਪਊ।
ਅੱਛਾ ਠੀਕ ਹੈ, ਚੱਲ ਇਹੀ ਗੱਲ ਸਹੀ, ਮੈਂ ਜ਼ਮੀਨ ਦਾ ਹਿੱਸਾ ਨਹੀਂ ਲੈ ਕੇ ਜਾਂਦੀ ਜਿੰਨਾ ਚਿਰ ਤੂੰ ਜਿਉਣੀ ਹੈ। ਇਹ ਗੱਲ ਮੀਤ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਵੀ ਮੇਰੀ ਭਰਜਾਈ ਮੁੱਕੀ ਹੈ।
ਲੈ, ਮੈਂ ਉਹਦੇ ਪੇਕਿਆਂ ਤੋਂ ਕੀ ਲੈਣਾ ਹੈ? ਹੈਂ, ਮੈਂ ਤਾਂ ਉਹਨਾਂ ਨੂੰ ਮੱਥੇ ਲਾ ਕੇ ਨਹੀਂ ਰਾਜੀ। ਮੈਂ ਤਾਂ ਇਹਦੇ ਭਰਾ ਜੇ ਨੂੰ ਵੀ ਕਹਿਤਾ ਸੀ ਵੀ ਵਾਰੀ ਵਾਰੀ ਸਾਡੇ ਘਰੇ ਨਾ ਭਾਈ ਆਇਆ ਕਰ, ਜੇ ਮਿਲਣਾ ਹੁੰਦਾ ਆਪਦੀ ਭੈਣ ਨੂੰ ਬਾਹਰ ਹੀ ਮਿਲ ਲਿਆ ਕਰ।
ਰਹੀ ਗੱਲ ਭਰਾ ਦੀ, ਹੁਣ ਭਰਾ ਇੱਥੇ ਆਈ ਆਊਗਾ, ਠੀਕ ਹੈ?
ਫਿਰ ਆਪਦੀ ਭੈਣ ਕੋਲੇ ਜਾ ਕੇ ਬਸ ਗੱਲਾਂ ਬਾਤਾਂ ਕਰ ਲਿਆ ਕਰੇ, ਮੇਰੇ ਮੱਥਾ ਮੁੱਥਾ ਜਿਹਾ ਟੇਕ ਕੇ ਜੇ ਨਾ ਕੋਲੇ ਬੈਠਿਆ ਕਰੇ।
ਨਾ ਤਾਂ ਤੈਨੂੰ ਉਹ ਮੱਥਾ ਟੇਕੇ ਨਾ ਤੈਨੂੰ ਬੁਲਾਵੇ, ਆਪਦੀ ਭੈਣ ਕੋਲੇ ਵਾਰ ਤਿਉਹਾਰ ਨੂੰ ਵੀ ਆਊਗਾ, ਊਂ ਵੀ ਆਊਗਾ, ਦੁੱਖ ਸੁੱਖ ਕਰੂਗਾ ਆ ਕੇ, ਪਰ ਤੈਨੂੰ ਬੋਲਣ ਦੀ ਕੋਈ ਲੋੜ ਨਹੀਂ। ਖਬਰਦਾਰ ਜੇ ਅੱਜ ਤੋਂ ਬਾਅਦ ਤੂੰ ਉਹਨੂੰ ਕੋਈ ਗੱਲ ਕਹਿਤੀ।
ਨਾ ਬੀਬੀ ਨਾਲ ਤੇ ਮੈਨੂੰ ਇੱਕ ਗੱਲ ਦੱਸ ਵੀ ਚੱਲ ਇਹਦਾ ਭਰਾ ਤਾਂ ਆਊਗਾ, ਹੈਂ ਵੀ ਚੱਲ ਚੰਗਾ ਹੋਊ ਭਾਈ ਭਰਾ, ਭਰਾ ਨੂੰ ਵੀ, ਪਰ ਮੈਂ ਚੰਗਾ ਨਹੀਂ ਮੰਨਦੀ ਨਾ। ਫਿਰ ਇਹਨੂੰ ਕਾਹਤੋਂ ਨਹੀਂ ਦੱਸਦੇ?
ਤੈਂ ਇਸ ਗੱਲ ਤੋਂ ਕੀ ਲੈਣਾ? ਤੈਨੂੰ ਕੋਈ ਮਤਲਬ?
ਲੈ ਹੁਣ ਜੇ ਤੂੰ ਨਾਲੇ ਤਾਂ ਕਹੀ ਜਾਂਦੀ ਆ ਵੀ ਤੇਰੀ ਨੂੰ ਤੇਰੀ ਨੂੰ, ਮੈਨੂੰ ਵੀ ਪਤਾ ਹੋਣਾ ਚਾਹੀਦਾ ਵੀ ਗੱਲ ਕਾਹਤੋਂ ਲੁਕਾਉਂਦੇ ਆ।
ਹਾਂ,
ਕਿਤੇ ਭੈਣ ਨੇ ਤੇ ਭਰਾ ਨੇ ਮਿਲ ਕੇ ਤਾਂ ਨਹੀਂ ਮਾਰਤੀ ਉਹ?
ਗੱਲਾਂ ਦੇਖ ਕਹੇ ਜੀਆਂ ਕਰਦੀ ਐ, ਭੈਣ ਭਰਾ ਨੇ ਮਿਲ ਕੇ ਮਾਰਤੀ। ਤੂੰ ਤੇਰੀ ਭਰਜਾਈ ਨੂੰ ਮਾਰ ਦੇਂਗੀ?
ਲੈ ਫਿਰ ਜਦੋਂ ਮੇਰੇ ਪੁੱਤ ਨੂੰ ਮਾਰਨ ਦੀ ਐਡੀ ਸਾਜ਼ਿਸ਼ ਰਚ ਸਕਦੇ ਆ, ਕੁਛ ਹੀ ਕਰ ਸਕਦੇ ਆ ਭਈ, ਇਹਨਾਂ ਦੇ ਤਾਂ ਟੱਬਰ ਦਾ ਕੋਈ ਪਤਾ ਨਹੀਂ।
ਹਾਂ ਨੀ ਜਿਹੜੀ ਨੇ ਜਿਹੜੀ ਤੇਰੇ ਪੁੱਤ ਨੂੰ ਮਾਰਦੀ ਸੀ ਉਹ ਆਪੇ ਮਰ ਗਈ।
ਚਲ ਚੰਗਾ ਹੋਇਆ, ਜਿਹੇ ਜਿਹੇ ਜਿਹਾ ਕਰਿਆ ਸੀ ਉਹੇ ਜਿਹਾ ਬਸ।
ਕਰਨੀ ਭਰਨੀ ਇੱਥੇ ਹੀ ਐ, ਠੀਕ ਹੈ ਨਾ? ਉਹ ਭਰ ਲਿਆ ਉਹਨੇ ਹੈ।
ਹਾਂ
ਤੈਨੂੰ ਜ਼ਿਆਦਾ ਗੱਲ ਵਧਾਉਣ ਦੀ ਲੋੜ ਨਹੀਂ, ਤੈਨੂੰ ਜਿੰਨੀ ਗੱਲ ਕਹੀ ਹੈ ਨਾ ਓਨੀ ਗੱਲ ਸੁਣ।
ਚਲ ਕੋਈ ਨਾ, ਫਿਰ ਉਹ ਚਾਹ ਬਣਾਵਾਂ ਤੇਰੇ ਵਾਸਤੇ?
ਬਸ ਚਾਹ ਤਾਂ ਅਸੀਂ ਪੀ ਆਏ ਉਹਦੇ ਚਾਚੇ ਦੀ ਕੁੜੀ ਦੇ ਘਰੇ।
ਅੱਛਾ
ਹਾਂ, ਉਹ ਆਉਂਦੀ ਹੈ, ਕਹਿੰਦੀ ਚੱਲ ਮੈਂ ਛੱਡ ਜੂ ਭੂਆ ਤੈਨੂੰ ਘਰੇ ਇੱਥੇ ਮੀਤ ਨੂੰ।
ਨਾ ਫਿਰ ਤੁਸੀਂ ਨਾਲ ਕਾਹਤੋਂ ਨਹੀਂ ਲੈ ਕੇ ਜਾਣਾ ਜੂਣਾ ਬੀਬੀ ਨੰਦੇ ਤੂੰ?
ਮੈਂ ਜਾਣਾ ਹੈ ਤਾਂ ਹੀ ਤਾਂ ਮੈਂ ਕਹਿਨੀ ਹੈ। ਮੈਨੂੰ ਤਾਂ ਘਰੋਂ ਫੋਨ ਆ ਗਿਆ ਤੇ ਆਪਣੀ ਮੱਝ ਸੂਪੀ।
ਅੱਛਾ ਅੱਛਾ, ਚੱਲ ਸੁੱਖ ਨਾਲ ਦੁੱਧ ਹੋ ਗਿਆ।
ਹਾਂ ਤੇ ਹੋਰ ਤੇ ਹਾਂ ਤੇ ਮੈਂ ਜਾਣੀ ਐ, ਤੇ ਨਾਲੇ ਮੈਂ ਹੁਣ ਆਏ ਨਾ ਕਹੀ ਵੀ ਮੇਰੀ ਨਣਦ ਨੇ ਮੁੜ ਕੇ ਆਉਣਾ ਹੀ ਨਹੀਂ ਜੇ ਹੁਣ ਬਾਗੀ।
ਹਾਂ ਚਲੋ ਭਾਈ ਚੰਗੀ ਗੱਲ ਹੈ, ਡੋਲੂ ਚੱਕਣਾ ਕਿਹੜਾ ਸੌਖਾ ਹੈ।
ਮੇਰਾ ਇਹ ਨਹੀਂ ਪਤਾ ਮੈਂ ਕਦੋਂ ਆ ਜਾ।
ਕੋਈ ਨਾ ਬੀਬੀ ਨੰਦ ਦੇ ਦੇਣਾ ਰਾਤ ਆ ਤੇਰੇ ਵਾਸਤੇ ਤਾਂ ਨਹੀਂ ਮੈਂ ਉਹ ਐਂ ਕਹਿੰਦੀ, ਤੈਨੂੰ ਤਾਂ ਮੈਂ ਵੇਖ ਤੇਰਾ ਤਾਂ ਮੋਹ ਬਥੇਰਾ ਕਰਦੀ ਆ, ਪਰ ਭਾਈ ਜਦੋਂ ਹੁਣ ਜਿਹਦੇ ਨਾਲ ਮੇਰੀ ਬਣਦੀ ਨਹੀਂ ਉਹ ਤਾਂ ਫਿਰ ਮੇਰੇ ਅੱਖਾਂ 'ਚ ਰੜਕਦਾ।
ਆਹੋ।
ਚਲ ਮੇਰੀ ਗੱਲ ਸੁਣ, ਫਰਿੱਜ ਤੇ ਨਾ ਦੋ ਹਜ਼ਾਰ ਰੁਪਈਆ ਪਿਆ, ਉਹ ਚੱਕ ਕੇ ਲੈ ਜੀ ਜਾਂਦੀ ਹੋਈ।
ਅੱਛਾ ਬਸ ਕੋਈ ਨਾ, ਦੋ ਹਜ਼ਾਰ ਤਾਂ ਕੋਈ ਨਾ ਰੱਖ ਤੂੰ, ਤੇਰੇ ਕੰਮ ਆਊਗਾ, ਕੋਈ ਦਵਾਈ ਬੂਟੀ ਲਿਆਈ। ਮੇਰੇ ਕੋਲ ਤਾਂ ਹੈਗੇ, ਮੈਂ ਜਾਣੀ ਆ। ਪਰ ਤੂੰ ਮਾੜੀ ਜੀ ਨਾ ਚੁਕੰਨੀ ਹੋ ਕੇ ਰਹੀ, ਤੈਨੂੰ ਮੈਂ ਗੱਲ ਸੁਣਾਤੀ।
ਚਲ ਕੋਈ ਨਾ ਬੀਬੀ ਨੰਦ, ਤੂੰ ਵੀ ਫਿਰ ਆਪਦੀ ਜ਼ਬਾਨ ਤੇ ਅੜੀ ਰਹੀ ਭਾਈ, ਆਏ ਨਾ ਵੀ ਅੱਜ ਤੂੰ ਹੋਰ ਤੇ ਕੱਲ ਨੂੰ ਕੁਛ ਹੋਰ।
ਹਾਂ ਮੈਂ ਤਾਂ ਜ਼ਬਾਨ ਤੇ ਹੀ ਐ, ਜਿੰਨੀ ਤੈਨੂੰ ਗੱਲ ਕਹੀ ਹੈ ਨਾ ਬਸ ਤੂੰ ਇਹ ਵਾਦੇ ਪੱਲੇ ਨਾਲ ਬੰਨ ਲੈ।
ਚੱਲ ਚੰਗਾ ਕੋਈ ਨਾ ਬੰਨ ਲੈਣੀ।
ਹਾਂ ਬਸ ਇਹ ਗੱਲ ਦੀ ਸਾਰੀ ਉਮਰ ਦਾ ਕੋਈ ਗੱਲ ਬਾਹਰ ਨਾ ਨਿਕਲੇ।
ਕੋਈ ਨਾ ਬੀਬੀ ਨੰਦ, ਜਿਵੇਂ ਤੂੰ ਕਹੇਂਗੀ ਆਪਾਂ ਉਵੇਂ ਹੀ ਕਰ ਲਾਂਗੇ।
ਹਾਂ ਠੀਕ ਹੈ, ਚੱਲ ਚੰਗਾ ਫਿਰ ਮੈਂ ਜਾਣੀ ਆ, ਠੀਕ ਹੈ।
ਠੀਕ ਹੈ।
ਹਾਂ।
ਹੂੰ ਮੇਰੇ ਤੇ ਚੜ ਚੜਾਈ ਸੀ ਹੈ, ਪੂਰੇ ਪੰਪ ਭਰਤੇ, ਮੇਰੀ ਨਣਦ ਨੂੰ ਮੇਰੇ ਖਿਲਾਫ ਕਰਤਾ। ਹੁਣ ਤਾਂ ਮੇਰੀ ਨਣਦ ਨੇ ਗਾਹਾਂ ਪੂਰੀ ਪਾਤੀ ਹੋਊਗੀ। ਮੇਰੀ ਨਣਦ ਨੂੰ ਆਪਦੇ ਘਰੇ ਵੀ ਕੰਮ ਹੈ, ਕਿਸੇ ਦਾ ਕੌਣ ਘਰ ਸਾਂਭਦਾ ਹੁੰਦਾ। ਹੂੰ ਉਹਨੂੰ ਆਏ ਸੀ ਵੀ ਸਾਡੀ ਤਾਂ ਭੂਆ ਜੀ ਆ ਗਈ, ਪਤਾ ਨਹੀਂ ਮੇਰੀ ਸੱਸ ਤੋਂ ਵੀ ਮੇਰੀ ਸੱਸ ਡਰਦੀ ਹੋਊਗੀ, ਇਹ ਤਾਂ ਮੈਨੂੰ ਹੱਕ ਆਏਂ ਮਿਲ ਜੂਗਾ। ਕੋਈ ਨਾ ਮੀਤ, ਤੇਰੇ ਤਾਂ ਗਿਣ ਗਿਣ ਬਦਲੇ ਫਿਰ ਮੈਂ ਆਈ ਲਊਂਗੀ, ਛੱਡਦੀ ਮੈਂ ਵੀ ਨਹੀਂ ਆਪਦੀ ਹਿੰਡ। ਕੋਈ ਨਾ ਤੈਨੂੰ ਨਾ ਚੱਕੀ ਪੀਸਣ ਲਾਇਆ ਨਾ, ਲੋਕੀ ਤਾਂ ਜੇਲ੍ਹ 'ਚ ਚੱਕੀ ਪੀਸਦੇ ਆ, ਤੈਨੂੰ ਚੱਕੀ ਪੀਸਣ ਮੈਂ ਘਰੇ ਹੀ ਲਾਉਣਾ, ਤੂੰ ਵੇਂਦੀ ਤਾਂ ਜਾਈਂ ਤਾਂ ਤੇਰਾ ਕਿਹਦੇ ਨਾਲ ਬਾਹ ਪਿਆ।
ਲੈ ਮੀਤ, ਤੂੰ ਕਹਿ ਤਾਂ ਦਿੱਤਾ ਮੈਨੂੰ ਵੀ ਛੱਡਿਆ ਘਰੇ, ਤੂੰ ਮੇਰਾ ਹੋਰ ਨਾ ਬੰਝ ਖੜਾ ਕਰਵਾ ਦੀ ਉੱਥੇ, ਸਿੰਘ ਮਿੱਟੀ ਕਰਵਾ ਦੇ ਉਹਦੇ ਨਾਲ।
ਹਾਂ। ਨਹੀਂ ਨਹੀਂ ਭੈਣੇ, ਦੇਖ ਕਿਉਂ ਡਰਦੀ ਆ? ਭੂਆ ਜੀ ਨੇ ਆਪਾਂ ਨੂੰ ਕਿਹਾ ਨਾ, ਉਹ ਸਾਰਾ ਕੁਝ ਸਮਝਾ ਕੇ ਗਏ ਆ ਮੰਮੀ ਨੂੰ, ਤੇ ਮੰਮੀ ਹੁਣ ਨਹੀਂ ਬੋਲਦੀ ਹੈਗੀ। ਤੇ ਭੂਆ ਜੀ ਮੈਨੂੰ ਦੱਸਦੇ ਸੀ ਵੀ ਮੇਰੇ ਤੋਂ ਤਾਂ ਬਾਹਲਾ ਜ਼ਿਆਦਾ ਡਰਦੀ ਆ। ਬਾਕੀ ਕੀ ਹੋਣਾ ਨਾ ਹੋਣਾ ਦੇਖੀ ਜਾਊਗੀ। ਕੇਰਾਂ ਤੂੰ ਆ ਜਾ, ਡਰਨਾ ਐਵੇਂ, ਮੇਰੇ ਨਾਲ ਆ ਜਾ ਘਰੇ।
ਉਹ ਬੁੜੀ ਤੇ ਤਾਂ ਮੈਂ ਯਕੀਨ ਨਹੀਂ ਕਰ ਸਕਦੀ, ਉਹਦੀ ਤਾਂ ਤੱਤੇ ਤਵੇ ਵਾਲੀ ਗੱਲ ਆ, ਤੱਤੇ ਤਵੇ ਤੇ ਬਹਿ ਜਾਣਾ ਮੈਂ ਤਾਂ ਨਾ ਯਕੀਨ ਕਰਾਂ, ਉਹ ਤਾਂ ਸਿੰਘ ਫਸਾ ਲੂ ਮੇਰੇ ਨਾਲ ਨਾਲ ਦੀ ਨਾਲ।
ਚੱਲ ਉਹ ਤੇ ਨਾ ਯਕੀਨ ਕਰ, ਭੂਆ ਜੀ ਤੇ ਆਪਾਂ ਨੂੰ ਯਕੀਨ ਹੈਗਾ ਨਾ। ਜਦੋਂ ਭੂਆ ਜੀ ਨੇ ਆਪਾਂ ਨੂੰ ਕਹਿਤਾ ਸੀ ਮੇਰੇ ਹੁੰਦੇ ਡਰੋ ਨਾ, ਤੇ ਚੱਲ ਕੋਈ ਨਹੀਂ, ਨਾਲੇ ਪਤਾ ਲੱਗ ਜੂਗਾ ਫਿਰ।
ਚੱਲ ਕੋਈ ਨਾ, ਜੇ ਤੂੰ ਕਹਿਣੀ ਆ ਤਾਂ ਚੱਲ ਭੈਣੇ।
ਆ ਜਾ।
ਲੈ ਆ ਸੁੱਖੀ ਆ ਕੇ ਨਾ ਹੋਰ ਹੀ ਵੱਟ ਬੀਜ ਗਈ। ਆਖੇ ਭਾਬੀ ਤੂੰ ਚੌਂਤਰੇ ਤੇ ਨਾ ਚੜੀ, ਤੈਨੂੰ ਬੈਠੀ ਨੂੰ ਸਾਰਾ ਕੁਝ ਮਿਲੂਗਾ, ਤੂੰ ਨਾ ਚਾਹ ਬਣਾਈ। ਤੇ ਮੈਂ ਤਾਂ ਹੁਣ ਚਾਹ ਤੋਂ ਬਿਨਾਂ ਵਾਸੀਆਂ ਲਈ ਜਾਨੀ ਐ, ਤੇ ਪਤਾ ਨਹੀਂ ਕਿਹੜੇ ਹਰਨਾਂ ਦੀ ਸਿੰਗੀ ਚੜੀ ਐ, ਤੜਕੇ ਦੀ ਨਿਕਲੀ ਐ। ਉਹ ਆਉਂਦੀ ਐ ਕੌਲੇ ਕੱਚ ਆ, ਨਾਲ ਇੱਕ ਹੋਰ ਬਾਡੀਗਾਰਡ ਨੂੰ ਲਿਆਈ, ਇਹ ਮਸਾਂ ਹਟਾਈ ਸੀ।
ਕਿਵੇਂ ਤਾਈ?
ਤਾਈ ਤਾਂ ਠੀਕ ਆ ਭਾਈ।
ਇੱਥੇ ਬਹਿ ਗਏ ਮੰਮੀ?
ਬੈਠਣਾ ਹੀ ਸੀ ਭਾਈ, ਚਾਹ ਨੂੰ ਡਿੱਕੀ ਆਂਦੀ ਸੀ, ਡੀਕ ਡੀਕ ਮੈਂ ਤਾਂ ਹੋ ਗਈ ਕਮਲੀ।
ਬਹਿ ਜਾ ਭੈਣੇ। ਹੂੰ।
ਤੈਨੂੰ ਕਿਹੜਾ ਐ ਫਿਕਰ ਐ ਵੀ ਹੁਣ ਮੇਰੀ ਸੱਸ ਮੇਰੇ ਹੱਥ ਦਾ ਖਾਣ ਪੀਣ ਲੱਗ ਗਈ ਵੀ ਮੈਂ ਟਾਈਮ ਸਿਰ ਚੀਜ਼ ਦੇ ਦਾਂ। ਤੂੰ ਤਾਂ ਲੋਕਾਂ ਦੇ ਇੱਕ ਦੇ ਵੜ ਜਾਣੀ, ਇੱਕ ਦੇ ਨਿਕਲ ਜਾਣੀ, ਕੌਲੇ ਕੱਛਣ ਦੀ ਹੋਈ ਪਈ ਐ।
ਲੈ ਤਾਈ, ਕੋਲੇ ਕੱਛਣ ਨੂੰ ਕਿਹਦੇ ਵਾਗੀ ਕੁੜੇ, ਸਾਡੇ ਘਰੇ ਗਈ ਸੀਗੀ, ਭੂਆ ਨਾਲ ਗਈ ਸੀਗੀ ਨਾਲੇ।
ਮੇਰੀ ਗੱਲ ਸੁਣ ਭਾਈ, ਭੂਆ ਤਾਂ ਉਦੋਂ ਬਾਅਦ ਆ ਗਈ, ਆ ਕੇ ਮੈਨੂੰ ਮਿਲ ਕੇ ਵੀ ਗਈ ਐ। ਇਹ ਹਜੇ ਉੱਥੇ ਤੁਹਾਡੇ ਘਰੇ ਹੀ ਬੈਠੀ ਐ। ਐਡਾ ਕੀ ਕੰਮ ਸੀ, ਇਹਨੂੰ ਪਤਾ ਨਹੀਂ ਸੀ ਵੀ ਚਾਹ ਬਣਾਉਣੀ ਐ?
ਕੋਈ ਨਹੀਂ ਮੰਮੀ।
ਤਾਈ ਅੱਜ ਬਲਾ
ਮੰਮੀ ਜੀ ਕਿਉਂ ਗੁੱਸਾ ਕਰਦੇ ਹੋ? ਮੈਂ ਹੁਣ ਧਰ ਦਿੰਨੀ ਆ ਚਾਹ, ਬਣਾ ਦਿੰਨੀ ਆ ਤੁਹਾਡੇ ਵਾਸਤੇ ਥੋੜੀ ਫਿੱਕੀ ਜਿਹੀ ਚਾਹ।
ਇਹ ਤਾਂ ਨਾ ਤੇਰੀ ਭੂਆ ਨੇ ਵੱਢ ਬੀਜਤਾ, ਨਹੀਂ ਤਾਂ ਹੁਣ ਨੂੰ ਮੈਂ ਦੁੱਧ 'ਚ ਪੱਤੀ ਪਾ ਕੇ ਪੀ ਕੇ ਬੈਠੀ ਹੁੰਦੀ।
ਤਾਈ
ਕੋਈ ਨਹੀਂ ਮੰਮੀ ਜੀ, ਫਿਰ ਮੈਂ ਦੁੱਧ 'ਚ ਪੱਤੀ ਪਾ ਦਿੰਨੀ ਆ।
ਅੱਜ ਬੜਾ ਰੰਗ ਜਿਹਾ ਵਟਾਈ ਬੈਠੀ ਆ।
ਨਹੀਂ ਤੂੰ ਟਕੀ ਰਹਿ, ਟਕੀ ਰਹਿ, ਕਾਹਨੂੰ ਫਿਰ ਤੂੰ ਜ਼ਖਮਾਂ ਨੂੰ ਛੇੜਦੀ ਆ? ਫਿਰ ਤੂੰ ਮੈਨੂੰ ਕਹੇਂਗੀ ਵੀ ਮੇਰੀ ਭੈਣ ਅੱਗੇ ਮੇਰਾ ਹਜਾਲ ਆ। ਬਸ ਮੈਂ ਤਾਂ ਇੱਕ ਗੱਲ ਕਰਕੇ ਚੁੱਪ ਐ ਬਸ। ਹੁਣ ਭਾਈ ਬੈਠੀ ਰਹੇਂਗੀ ਕਿ ਚਾਹ ਪਾਣੀ ਵੀ ਬਣਾ ਕੇ ਲਿਆ ਕੇ ਦੇਂਗੀ?
ਹਾਂ ਮੰਮੀ, ਜਾਨੀ ਆ ਮੈਂ ਚਾਹ ਧਰਦੀ ਆ।
ਕਿ ਕੋਈ ਬਿਮਾਰੀ ਐ ਤੈਨੂੰ?
ਨਹੀਂ ਨਹੀਂ ਮੰਮੀ, ਕੋਈ ਨਹੀਂ, ਮੈਂ ਧਰਦੀ ਆ ਚਾਹ।
ਤਾਂ ਮੈਨੂੰ ਐਂ ਦੱਸ ਭਾਈ, ਨਾ ਤੇਰੇ ਭਰਾ ਨੇ ਤੈਨੂੰ ਐ ਲੱਖਣ ਨਹੀਂ ਦਿੱਤਾ ਤੇਰੇ?
ਹਾਂਜੀ।
ਚੱਲ ਭਾਈ ਮਾਂ ਪਿਓ ਨੂੰ ਤਾਂ ਤੇਰੇ ਨੂੰ ਮੈਂ ਫੜਦੀ ਨਹੀਂ, ਵੇਖ ਮੇਰਾ ਹੱਕ ਵੀ ਨਹੀਂ ਉਹਨਾਂ ਨੂੰ ਫੜਨ ਦਾ, ਵੀ ਲੋਕਾਂ ਦੇ ਘਰੇ ਇੰਨਾ ਇੰਨਾ ਚਿਰ ਬਹਿੰਦੇ ਹੁੰਦੇ।
ਨਾ ਤਾਈ, ਤੂੰ ਪਟੱਕ ਦੇਣੇ ਕਹਿਤਾ ਲੋਕਾਂ ਦੇ, ਲੋਕਾਂ ਨੂੰ ਤਾਈ ਅਸੀਂ ਕੀ ਬਗਾਨੇ ਹੈਗੇ?
ਮੇਰੀ ਗੱਲ ਸੁਣ ਭਾਈ, ਮੇਰੇ ਲਈ ਤਾਂ ਬਗਾਨੀ ਐ, ਤੂੰ ਕਿਹੜਾ ਇਹਦੇ ਨਾਲ ਦੀ ਜੰਮੀ ਐ, ਇਹਦੀ ਮਾਂ ਦੇ ਪੇਟੋਂ ਜਨਮ ਲਿਆ।
ਤਾਈ ਸਕੇ ਤਾਈ ਦੀ ਧੀ ਹੈਗੀ, ਇਦੋਂ ਉੱਤੇ ਕੀ ਭਾਲਦੀ ਹੈਗੀ?
ਨੀ ਹੈ ਤਾਂ ਸ਼ਰੀਕਾਂ ਦੀ ਕੁੜੀ, ਕਿਹੜਾ ਇਹਦੀ ਆਪਦੀ ਨਾਲ ਦੀ ਜੰਮੀ ਐ ਵੀ ਚੱਲ ਮਾੜਾ ਮੋਟਾ ਮੈਨੂੰ ਐ ਹੁੰਦਾ ਵੀ ਮੇਰੇ ਪੁੱਤ ਦੀ ਰਿਸ਼ਤੇਦਾਰ ਨਹੀਂ ਐ।
ਮੰਮੀ ਜੀ ਗੁੱਸਾ ਨਾ ਕਰਿਓ, ਦੇਖੋ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਸੀ, ਪਰ ਮੈਨੂੰ ਕਿਤੇ ਨਾ ਕਿਤੇ ਨਾ ਮਜਬੂਰ ਹੋ ਕੇ ਸੱਚ ਬੋਲਣ ਤੋਂ ਮੈਂ ਰਹਿ ਨਹੀਂ ਸਕਦੀ, ਮੈਨੂੰ ਬੋਲਣਾ ਹੀ ਪੈਂਦਾ ਵੀ ਚਾਚੇ ਤਾਏ ਦੀਆਂ ਕੁੜੀਆਂ ਵਿੱਚ ਕੋਈ ਫਰਕ ਨਹੀਂ ਹੁੰਦਾ। ਸ਼ਰੀਕਾ ਕਬੀਲਾ ਜਿਹੜਾ ਹੁੰਦਾ ਨਾ, ਇਹ ਤਾਂ ਪਾਗਲ ਹੁੰਦੇ ਆ ਲੋਕ ਜਿਹੜਾ ਸ਼ਰੀਕਾ ਕਬੀਲਾ ਸਮਝਦੇ ਆ, ਆਪਦੇ ਤਾਂ ਆਪਦੇ ਹੀ ਹੁੰਦੇ ਆ, ਚਾਚੇ ਤਾਏ ਮਾਵਾਂ ਮਾਵਾਂ ਮਾਂ ਪਿਓ ਵਾਂਗੂ ਹੀ ਹੁੰਦੇ ਆ।
ਉਹ ਆਂਦੀ ਮਾਂ ਪਿਓ ਵੱਲੋਂ ਹੁੰਦੇ ਆ ਭਾਈ, ਸਹੁਰੇ ਰਹਿਣ ਦਾ ਵੀ ਢੰਗ ਤਰੀਕਾ ਹੁੰਦਾ। ਕੋਈ ਐਂ ਤਾਂ ਨਹੀਂ ਵੀ ਨਵਾਂ ਨਵੇਲਾ ਵੀ ਲੋਕਾਂ ਦੇ ਘਰੇ ਹੀ ਜਾ ਕੇ ਬੈਠੇ, ਆਪਦੇ ਬੰਦੇ ਨੂੰ ਲੈ ਜਾਂਦੀ ਜੇ ਤੈਨੂੰ ਬਾਹਲੇ ਹੀ ਜਾਣਾ ਸੀ ਤੂੰ।
ਆ ਤਾਈ ਤੂੰ ਬਾਰ-ਬਾਰ ਲੋਕਾਂ ਲੋਕਾਂ ਦੇ ਨਾ ਕਹੀ ਚੱਲ, ਸਾਡੀਆਂ ਨਾ ਤਾਂ ਮਾਮਾ ਦਾ ਫਰਕ ਸੀਗਾ, ਨਾ ਸਾਡੇ ਭਾਵ ਤਾਏ ਚਾਚਿਆਂ ਦਾ ਫਰਕ ਸੀਗਾ, ਤੇ ਸਾਡਾ ਕਿਵੇਂ ਫਰਕ ਪੈ ਜੂਗਾ ਦੋਨਾਂ ਦਾ ਹੈ?
ਨਾਲੇ ਮੰਮੀ ਜੀ ਤੁਹਾਨੂੰ ਭੂਆ ਜੀ ਨੇ ਪੁੱਛਿਆ ਸੀ, ਮੈਂ ਕਿਹੜਾ ਤੁਹਾਡੇ ਕਹਿਣੇ ਤੋਂ ਬਾਹਰ ਹੋ ਕੇ ਗਈ ਆ, ਤੁਹਾਨੂੰ ਪੁੱਛ ਕੇ ਗਏ ਆਗੇ, ਤੁਸੀਂ ਆਪ ਹੀ ਤੋਰਿਆ ਮੈਨੂੰ ਵੀ ਵਗ ਜਾ, ਹੁਣ ਤੁਸੀਂ ਬੋਲੀ ਜਾਂਦੇ ਹੋ।
ਬੋਲਣਾ ਤਾਂ ਹੋਇਆ ਹੀ, ਜਦੋਂ ਸਿਆਣੀ ਬਿਆਣੀ ਘਰੇ ਮੁੜ ਪਈ, ਤੇਰਾ ਹੱਕ ਨਹੀਂ ਬਣਦਾ ਸੀ ਘਰੇ ਆਉਣ ਦਾ। ਫੇਰ ਮੈਨੂੰ ਕਹਿ ਦਿੰਨੀ ਐ ਆਖੇ ਮਾਂ ਵੀ ਤੂੰ ਮੈਨੂੰ ਰੁੱਖਾ ਬੋਲਦੀ ਐ। ਮੈਂ ਤਾਂ ਭਾਈ ਤੇਰੇ ਨਾਲ ਬੋਲ ਕੇ ਅਸਲ ਤਾਂ ਰਾਜੀ ਨਹੀਂ ਆ, ਸੁੱਖੀ ਨੇ ਵੱਢ ਬੀਜਿਆ, ਮੈਨੂੰ ਤਾਂ ਬੋਲਣਾ ਪੈਂਦਾ।
ਮੰਮੀ ਜੀ ਮੈਂ ਤਾਂ ਉਦੋਂ ਹੀ ਆਉਂਦੀ ਸੀ, ਗੱਲ ਕਰਨਾ ਮੈਨੂੰ ਭੂਆ ਜੀ ਕਹਿੰਦੇ ਵੀ ਚੱਲ ਪੁੱਤ ਮੈਨੂੰ ਤਾਂ ਫੋਨ ਆ ਗਿਆ ਵੀ ਐਮਰਜੈਂਸੀ ਮੈਨੂੰ ਜਾਣਾ ਪਊ ਕਾਹਲੀ 'ਚ, ਤੇ ਤੂੰ ਥੋੜ੍ਹਾ ਜਿਹਾ ਠਹਿਰ ਕੇ ਆ ਜੀ। ਉਦੋਂ ਧੁੱਪ ਬਾਹਲੀ ਜ਼ਿਆਦਾ ਸੀ ਇੱਕ ਤਾਂ, ਇੱਕ ਨਾ ਤੇਰੇ ਨਾਲ ਭੈਣ ਨੇ ਰੋਟੀ ਟੁੱਕ ਦਾ ਇੰਤਜ਼ਾਮ ਕਰ ਲਿਆ ਸੀ। ਮੈਂ ਕਿਹਾ ਚੱਲ ਮੈਂ ਇਹਦੇ ਨਾਲ ਭਾਂਡੇ ਢੀਂਡੇ ਚਕਾ ਕੇ ਨਾ ਸਮਾਨ ਸਮਾ ਕੇ ਫੇਰ ਵਗ ਜੂੰਗੀ। ਤੇ ਭੂਆ ਜੀ ਇਹਨੂੰ ਕਹਿ ਗਈ ਸੀ ਵੀ ਕੱਲੀ ਨਾ ਤੋਰੀ, ਆਪ ਛੱਡ ਕੇ ਆਈ, ਤਾਂ ਹੀ ਇਹ ਮੈਨੂੰ ਛੱਡਣ ਆਈ ਹੈ, ਮੈਂ ਕਿਹੜਾ ਕੱਲੀ ਆਈ ਹਾਂ ਮੰਮੀ ਜੀ।
ਚੱਲ ਕੋਈ ਨਾ ਭਾਈ, ਜੇ ਹੁਣ ਆ ਗਈ, ਹੁਣ ਕਿਹੜਾ ਮੈਂ ਵਾਪਸ ਮੋੜ ਦੂੰਗੀ ਤੈਨੂੰ।
ਚਲੋ ਮੰਮੀ ਮੈਂ ਚਾਹ ਬਣਾ ਦਾਂ ਤੁਹਾਡੇ ਵਾਸਤੇ, ਹੁਣ ਐਂ ਦੱਸੋ ਦੁੱਧ 'ਚ ਪੱਤੀ ਬਣਾ ਪਾ ਦਾਂ ਕਿ ਚਾਹ ਬਣਾ ਲਾਂ?
ਚੱਲ ਜੇ ਮੈਂ ਬਣਾਉਣੀ ਹੈ ਭਾਈ ਬਣਾ ਲਾ, ਤੇ ਆਪਦੀ ਭੈਣ ਨੂੰ ਵੀ ਆਪਦੇ ਨਾਲ ਹੀ ਲੈ ਜਾ, ਇੱਥੇ ਧੁੱਪੇ ਬੈਠੀ ਕੀ ਕਰੂਗੀ।
ਕੋਈ ਨਹੀਂ ਤੁਸੀਂ ਕਰ ਲਓ ਗੱਲਾਂ ਬਾਤਾਂ, ਮੈਂ ਬਣਾਉਣੀ ਚਾਹ।
ਨਾ ਮੈਂ ਤਾਂ ਕੀ ਕਰਨੀਆਂ ਗੱਲਾਂ, ਜਾਂ
ਚੱਲ ਮੀਤ ਮੈਂ ਵੀ ਨਾਲ ਹੀ ਚੱਲਦੀ ਆ ਤੇਰੇ, ਇਹਦੇ ਨਾਲ ਤਾਂ ਕਲੇਸ਼ ਹੀ ਪਊਗਾ।
ਮੈਂ ਵੀ ਕਿਸੇ ਗੱਲ ਕਰਕੇ ਚੁੱਪ ਐ, ਨਹੀਂ ਤੈਨੂੰ ਹੁਣ ਮੋੜ ਤਾਂ ਮੈਂ ਦੇ ਹੀ ਦਿੰਦੀ। ਰੋਟੀਆਂ ਲੱਗੀਆਂ ਨੇ, ਪਤਾ ਨਹੀਂ ਮੇਰੀਆਂ ਐਨਕਾਂ ਵੀ ਕਿੱਥੇ ਲੁਕੋਤੀਆਂ, ਨਾਲ ਹੀ ਤਾਂ ਨਹੀਂ ਲੈ ਗਈ ਕਿਤੇ ਆਹ ਪਾਥੀਆਂ ਪੱਥਣੀ ਜੀ, ਜਾ ਕੇ ਵੇਹਨੀ ਐ।
ਹੋਰ ਮਾਂ ਤਕੜੀ?
ਮੈਂ ਤਾਂ ਤਕੜੀ ਐ ਨਾ, ਇੰਨੇ ਇੰਨੇ ਦਿਨ ਬਾਹਰ ਰਹਿੰਦੇ ਹੁੰਦੇ ਐ।
ਉਹ ਕੰਮ ਹੀ ਇਹੋ ਜਿਹਾ ਪੈ ਗਿਆ ਸੀਗਾ, ਦੋ ਦਿਨ ਲੱਗ ਗਏ ਇੰਨੇ ਤਾਂ, ਕਿੰਨੇ ਕੁ ਦਿਨ ਲੱਗੇ ਆ।
ਮਾੜੀ ਮੋਟੀ ਘਰ ਦੀ ਵੀ ਬਿੜਕ ਰੱਖ ਲਿਆ ਕਰ, ਨਿਰਾ ਭਰਾ ਐ ਤਾਂ ਨਹੀਂ ਵੀ ਬਾਹਰ ਹੀ ਕੰਮ ਕਰੀ ਜਾਣਾ, ਕੋਈ ਮਾੜੀ ਮੋਟੀ ਬੰਦੇ ਨੂੰ ਘਰੇ ਵੀ ਬਿੜਕ ਰੱਖਣੀ ਚਾਹੀਦੀ ਐ।
ਲੈ ਮਾਂ, ਹੁਣ ਘਰੇ ਦੋ ਜਾਣੀਆਂ ਤੁਸੀਂ ਹੈਗੇ ਹੋ, ਦੱਸ ਕੀ ਡਰ?
ਉਹ ਡਰ ਤਾਂ ਵੇਖ ਕਾਸੇ ਦਾ ਨਹੀਂ ਮੇਰੇ ਹੁੰਦੇ। ਮੈਂ ਤੈਨੂੰ ਐ ਕਹਿੰਦੀ ਸੀ, ਆ ਡੱਬੇ 'ਚ ਕੀ ਲੈ ਕੇ ਆਇਆ?
ਹਾਂ। ਅੱਛਾ ਉਹ ਉਹ ਤਾਂ ਉਹ ਆ, ਉਹ ਬਿਜਲੀ ਦੇ ਚੱਲਣ ਵਾਲਾ ਚੁੱਲ੍ਹਾ ਆ।
ਨਾ ਮੇਰੀ ਗੱਲ ਸੁਣ, ਫੇਰ ਮੈਨੂੰ ਬੋਲਣਾ ਪੈਂਦਾ ਹੈ, ਬਿਜਲੀ ਵਾਲਾ ਚੁੱਲ੍ਹਾ ਕੀ ਕਰਨਾ ਸੀ ਜਦੋਂ ਦੋ ਘਰੇ ਸਿਲੰਡਰ ਹੈਗੇ ਆ।
ਓਹੋ ਮਾਂ, ਫਿਰ ਉਹੀ ਗੱਲਾਂ, ਹੁਣ ਮੈਨੂੰ ਘਰੋਂ ਤਾਂ ਨਹੀਂ ਪਤਾ ਲੱਗਦਾ, ਚੱਲ ਬਾਹਰੋਂ ਪਤਾ ਲੱਗ ਜਾਂਦਾ। ਹੁਣ ਇਹ ਚੁ- ਚੌਂਕੇ ਉਹਦੇ ਚੁੱਲ੍ਹੇ ਤੇ ਲ- ਬਣਾਉਂਦੀ ਹੈ ਸਾਰਾ ਕੁਝ, ਤੂੰ ਤਾਂ ਉਹਨੂੰ ਆਪਦੇ ਰਸੋਈ 'ਚ ਵੜਨ ਤੋਂ ਮਨਾ ਕਰਤਾ ਸੀਗਾ। ਹੁਣ ਮੈਂ ਤਾਂ ਵੀ ਸੰਨ ਬਚਾ ਲਿਆ, ਮੈਨੂੰ ਤਾਂ ਦੋਨੇ ਪਾਸੇ ਦੇਖਣਾ ਪੈਂਦਾ। ਮੈਂ ਕਿਹਾ ਚੱਲ ਆ ਬਿਜਲੀ ਵਾਲਾ ਚੁੱਲ੍ਹਾ ਇਹ ਲਿਆ ਦਿੰਦਾ, ਇਹ ਤੇ ਬਣਾ ਲਿਆ ਕਰੂਗੀ।
ਤੇ ਮੇਰੀ ਗੱਲ ਸੁਣ, ਜੇ ਤੂੰ ਘਰੇ ਰਵੇਂ ਤਾਂ ਤੈਨੂੰ ਘਰ ਦੀ ਬਿੜਕ ਹੋਵੇ ਹੈ।
ਹੈਂ
ਲੋਕਾਂ ਤੋਂ ਸੁਣੀਆਂ ਸੁਣਾਈਆਂ ਗੱਲਾਂ ਕਰ ਸੁਣ ਲੈਣਾ ਤੇ ਫਿਰ ਕਰ ਦਿੰਨਾ। ਤੈਨੂੰ ਪਤਾ ਵੀ ਹੁਣ ਤੇਰੀ ਬਹੂ ਕਿੱਥੇ ਕੰਮ ਕਰੀ ਜਾਂਦੀ ਹੈ?
ਕਿੱਥੇ ਕਰੀ ਜਾਂਦੀ ਹੈ?
ਉਹ ਗੈਸ ਤੇ ਕੰਮ ਕਰੀ ਜਾਂਦੀ ਹੈ। ਫਿਰ ਇੰਨੇ ਕੀ ਸਿਰ ਚ ਮਾਰਨੇ ਆ ਇਹ?
ਫਿਰ ਮੈਨੂੰ ਫਿਰ ਮੈਨੂੰ ਦੱਸਣ ਵਾਲੇ ਨੇ ਝੂਠ ਮਾਰਿਆ ਫਿਰ ਇਸ ਗੱਲ ਦਾ।
ਵੇ ਲੋਕਾਂ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਇਹਨੂੰ ਸਮਝਾ ਲਾ ਮੀਤ ਨੂੰ, ਹਜੇ ਵੀ ਨਾ ਉਹ ਇਹਦੀ ਭੈਣ ਉਂਗਲਾਂ ਤੇ ਹਜੇ ਵੀ ਨਚਾਉਂਦੀ ਐ।
ਹਾਂ,
ਅੱਜ ਉਹਨਾਂ ਦੇ ਘਰੋਂ ਦਿਨ ਛਿਪੇ ਆਈ ਐ।
ਉਹ ਤਾਂ ਚੱਲ ਮੈਂ ਕੀ ਗੱਲ ਕਰ ਰਿਹਾ, ਕਿਰਨਾ ਨੇ ਹੀ ਕਿਹਾ ਸੀਗਾ ਮੈਨੂੰ, ਕਹਿੰਦੀ ਐਂ ਕਰਕੇ, ਕਹਿੰਦੀ ਤੇਰੀ ਬਹੂ ਕਹਿੰਦੀ ਉਧਰ ਲੱਕੜਾਂ ਚੁੱਕ ਚੁੱਕ ਕੇ ਕਹਿੰਦੀ ਉਹ ਤੇ ਰੋਟੀ ਪਾਣੀ ਬਣਾਉਂਦੀ ਐ। ਫਿਰ ਇਹਨੇ ਝੂਠ ਕਿਉਂ ਮਾਰਿਆ?
ਤਾਂ ਮੈਨੂੰ ਐਂ ਦੱਸ, ਤੂੰ ਅੱਡ ਹੋਣ ਨੂੰ ਫਿਰਦਾ ਹੈ?
ਮੈਂ ਤਾਂ ਮਾਂ ਅੱਡ ਕਿਉਂ ਹੋਊਂਗਾ, ਫਿਰ ਉਹੀ ਗੱਲਾਂ ਤੇਰੀਆਂ।
ਤੇ ਤੂੰ ਮੈਨੂੰ ਤਾਂ ਤੇਰੇ ਨਾ ਲੱਛਣ ਜਿਹੜੇ ਲੱਗਦੇ ਆ ਨਾ, ਗੱਲ ਤਾਂ ਇਹੀ ਐ ਵੀ ਆਪਦੇ ਮੂੰਹ 'ਚ ਸਮਾਰ ਕੇ ਫੁੱਟ ਕੇ ਨਹੀਂ ਕਹਿੰਦਾ। ਜੇ ਭਾਈ ਤੂੰ ਕੋਈ ਸ਼ਹਿਰ 'ਚ ਰਹਿਣ ਰੂਹਣ ਦਾ ਇਰਾਦਾ ਮੈਨੂੰ ਤਾਂ ਦੱਸ ਦੇ। ਜਾਣ ਕੇ ਜਦ ਖਦੀਆਂ ਹੀ ਆ ਜਿਹੜੇ ਦੋਨੋਂ ਤੁਸੀਂ ਕਰਦੇ ਨਾ ਮੀਆਂ ਬੀਬੀ, ਮੇਰੇ ਤਾਂ ਨਾ ਉਹਨਾਂ 'ਚ ਇਹ ਗੱਲਾਂ।
ਉਹ ਚੱਲ ਮਾਂ ਕਾਹਦੇ ਵਾਸਤੇ ਬਲੱਡ ਵਧਾਈ ਜਾਂਦੇ ਆ, ਮੈਨੂੰ ਨਹੀਂ ਪਤਾ ਸੀ। ਚੱਲ ਉਹਦਾ ਤਾਂ ਸੁੱਖ ਹੀ ਐ, ਕਈ ਵਾਰੀ ਗੈਸ ਰਾਤ ਬਰੇਤੇ ਮੁੱਕ ਜੇ, ਚੱਲ ਬਿਜਲੀ ਵਾਲੇ ਚੁੱਲ੍ਹੇ ਤੇ ਆਪਾਂ ਨੂੰ ਹੀ ਸੁੱਖ ਹੋ ਗਿਆ ਤਾਂ ਉਹਦੇ ਨਾਲ ਥੋੜਾ ਅੱਡ ਹੋਣ ਵਾਲੀ ਥੋੜੀ ਗੱਲ ਹੈ। ਚੱਲ ਇਹ ਤਾਂ ਤੂੰ ਪਹਿਲਾਂ ਵੀ ਮੈਨੂੰ ਕਹਿੰਦੀ ਹੁੰਦੀ ਸੀ ਬਿਜਲੀ ਵਾਲਾ ਚੁੱਲ੍ਹਾ ਲਿਆ, ਇਸੇ ਬਹਾਨੇ ਚੀਜ਼ ਬਣ ਗਈ, ਮੈਨੂੰ ਨਹੀਂ ਪਤਾ ਸੀਗਾ। ਚੱਲ ਉਹ ਚੀਜ਼ ਦਾ ਤਾਂ ਫਾਇਦਾ ਹੀ ਹੋ ਗਿਆ ਘਰੇ।
ਵੀ ਬਾਹਲੀਆਂ ਚੀਜ਼ਾਂ ਘਰੇ ਲਿਆ ਕੇ ਰੱਖਣੀਆਂ ਨਹੀਂ ਚਾਹੀਦੀਆਂ, ਤੈਨੂੰ ਪਤਾ ਨਾ।
ਉਹ ਚੱਲ ਕੋਈ ਨਾ, ਚੀਜ਼ ਬਣ ਗਈ, ਤੂੰ ਹੀ ਨਾ ਫਿਕਰ ਕਰਿਆ ਕਰ। ਚੱਲ ਉਹ ਕੀ ਰਸੋਈ 'ਚ ਬੈਠੀ ਐ? ਚੱਲ ਉਹਨੂੰ ਮੈਂ
ਉਹ ਤਾਂ ਰਸੋਈ 'ਚ ਕੰਮ ਕਰੀ ਜਾਂਦੀ ਐ। ਨਾਲੇ ਮੈਂ ਤੈਨੂੰ ਕਹਿਤਾ ਭਾਈ ਬਾਹਲਾ ਬਾਹਰ ਨਾ ਜਾਇਆ ਕਰ, ਫੇਰ ਹੀ ਤੈਨੂੰ ਘਰ ਦੀ ਵਿੜਕ ਰਹੂਗੀ, ਨਾਲੇ ਨਾ ਜਨਾਨੀ ਖੁੱਲੀ ਹੋ ਜੂਗੀ।
ਉਹ ਉਹ ਕਿਧਰੇ ਨਹੀਂ ਉਹ ਖੁੱਲੀ ਹੁੰਦੀ। ਬਾਕੀ ਮਾਂ ਤੂੰ ਘਰੇ ਹੈਗੀ ਆ, ਦੱਸ ਬਗਾਨਾ ਕੋਈ ਆਉਂਦਾ ਨਹੀਂ ਹੈਗਾ, ਐਡੀ ਕਿੱਡੀ ਕੀ ਕਿਸੇ ਦੀ ਜ਼ਰੂਰਤ ਆ ਵੀ ਆ ਕੇ ਕੁਛ ਕਹਿ ਦੂਗਾ ਉਹਨੂੰ।
ਵੇ ਮੈਂ ਤਾਂ ਉਹ ਮਸਾਂ ਹਟਾਈ ਸੀ, ਉਹ ਫੇਰ ਰੋਡੀ ਲੱਗ ਗਈ।
ਚੱਲ ਕੋਈ ਨਾ, ਮੈਂ ਗੱਲ ਕਰ ਲੈਣਾ। ਤੇ ਤੇ ਤੂੰ ਚਾਹ ਪਾਣੀ ਪੀਣੇ ਦੱਸ, ਫਿਰ ਮੈਂ ਕਹਿ ਦਿੰਦਾ ਉਹਨੂੰ।
ਚੰਗਾ। ਕੋਈ ਨਾ, ਮੀਤ ਬਣਾਈ ਜਾਂਦੀ ਐ ਚਾਹ।
ਚੱਲ ਠੀਕ ਹੈ।
ਲੈ ਇਹਦੇ ਵੀ ਜਵਾਕ ਜੇ ਦੇ ਕੰਨ ਭਰਨ ਨੂੰ ਹਟਦੀ ਨਹੀਂ, ਤਾਈਆਂ ਤਾਂ ਮੈਨੂੰ ਉਹ ਚੰਗੀ ਨਹੀਂ ਲੱਗਦੀ। ਹੋਰ ਕੀ ਆ, ਭੜੋਲਾ ਜਾ ਕਿਧਰੋਂ ਦੂਰੀ ਵਾਰ ਫੇਰ ਗਿੱਝ ਗਈ। ਹੁਣ ਉਹ ਉਂਗਲਾਂ ਲਾ ਲਾ ਕੇ ਜੇ ਉਹ ਨਹੀਂ ਪਾਪਣ ਉਹਨੂੰ ਪਾਪਣ ਪੂਰੀ ਬਣਾ ਦੂਗੀ। ਰੋਕਦੀ ਤਾਂ ਮੈਂ ਲਗਾਮ ਤਾਂ ਉਹਦੀ ਐਂ ਹੀ ਪਾਉਂਦੀ ਸੀ ਵੀ ਮੇਰਾ ਡਰ ਰਵੇ। ਮੈਨੂੰ ਤਾਂ ਲੱਗਦਾ ਨਾ ਉਹ ਪੁੱਠੀਆਂ ਪਾੜਤਾਂ ਪੜਾਈ ਜਾਂਦੀ ਐ, ਹੱਥੋਂ ਜਮਾਂ ਹੀ ਕੱਢ ਦੂ ਮੇਰੀ ਨੂੰਹ ਨੂੰ। ਚੱਲ ਕੋਈ ਨਾ, ਵੇਖਦੀ ਆ ਫਿਰ ਮੈਂ ਵੀ ਥੋੜੀ ਜਿਹੀ ਨਰਮਾਈ, ਪਤਾ ਹੀ ਆ ਹੁਣ ਕਿਹੜੇ ਮੂੰਹ ਨਾਲ ਐ। ਮੈਂ ਚੁੱਪ ਨਹੀਂ, ਚੁੱਪ ਹੋਣ ਨੂੰ ਮੇਰਾ ਜੀ ਨਹੀਂ ਕਰਦਾ ਸੀ। ਲੁਤਰੋ ਤਾਂ ਏਡੀ ਲੱਗੀ ਆ ਮੇਰੇ ਗਿੱਠ ਦੀ, ਕਿੰਨਾ ਮਰਜ਼ੀ ਬੁਲਾ ਲਓ ਮੈਥੋਂ ਤਾਂ।
ਪਰ ਚੁੱਪ ਬੈਠਣਾ ਵੀ ਔਖਾ ਹੋਇਆ ਪਿਆ ਹੁਣ ਤਾਂ ਮੈਨੂੰ ਨਾ। ਕਚੀਚੀਆਂ ਤਾਂ ਬਥੇਰੀਆਂ ਉੱਠਦੀਆਂ ਵੀ ਜਾ ਕੇ ਨਾ ਟੱਕਰ ਮਾਰਾਂ ਵਿੱਚ, ਪਰ ਕਰ ਨਹੀਂ ਕੁਛ ਚੱਕਦਾ ਚੱਲਦੀ ਮੈਂ, ਮੇਰੇ ਬਾਂਹ ਨਹੀਂ ਪੂਰਾ ਚੱਲਦਾ। ਹਾਏ ਹਾਏ, ਲਿਆ ਦੇ ਭਾਈ ਚਾਹ, ਪੱਚੀ ਘੰਟੇ ਹੋ ਗਏ ਤੈਨੂੰ ਚਾਹ ਕਹੀ ਨੂੰ।
ਮੀਤ, ਉਹ ਮਾਂ ਨੂੰ ਜੇ ਚਾਹ ਫੜਾਤੀ, ਗੱਲ ਸੁਣੀ ਮੇਰੀ ਆ ਕੇ।
ਆਹ ਲਓ ਜੀ ਚਾਹ। ਮੰਮੀ ਨੂੰ ਤਾਂ ਮੈਂ ਉੱਧਰ ਹੀ ਚਾਹ ਦੇਈ, ਵਿਹੜੇ 'ਚ ਬੈਠੇ ਸੀਗੇ।
ਅੱਛਾ, ਫੜਾਈ ਚਾਹ?
ਹਾਂਜੀ, ਤੁਹਾਡੀ ਚਾਹ ਲੈ ਕੇ ਮੈਂ ਇੱਧਰ ਹੀ ਆਉਂਦੀ ਸੀਗੀ।
ਚੱਲ ਮੇਰੀ
ਕੀ ਕਹਿੰਦੇ ਸੀ ਤੁਸੀਂ?
ਕੋਈ ਨਾ, ਚਾਹ ਤਾਂ ਮੈਂ ਪੀ ਲੂੰਗਾ।
ਹਾਂਜੀ।
ਮੈਂ ਤੇਰੇ ਨਾਲ ਨਾ ਜ਼ਰੂਰੀ ਗੱਲ ਕਰਨੀ ਸੀਗੀ।
ਦੱਸੋ ਜੀ।
ਵੀ ਜੇ ਤੂੰ ਉਧਰ ਅੱਜ ਕਿਰਨਾ ਕੇ ਜਾਣਾ ਹੀ ਸੀਗਾ, ਮੈਨੂੰ ਮਾਂ ਨੇ ਦੱਸਿਆ ਸੀਗਾ ਵੀ ਤੂੰ ਮਾਂ ਨੂੰ ਨਾਲ ਲੈ ਜਾਂਦੀ, ਕੱਲੀ ਨੂੰ ਨਾ ਤਾਂ ਤੈਨੂੰ ਘਰ ਪਤਾ ਸੀਗਾ, ਫਿਰ ਤੂੰ ਕਿਵੇਂ ਬਾਗੀ ਉਧਰ?
ਹਾਂਜੀ। ਨਹੀਂ ਜੀ, ਉਹ ਤਾਂ ਨਾ ਸੁੱਖੀ ਭੂਆ ਜੀ ਆਏ ਸੀਗੇ ਆਪਣੇ।
ਅੱਛਾ, ਮੈਨੂੰ ਫਿਰ ਮਾਂ ਨੇ ਗੱਲ ਹੀ ਨਹੀਂ ਦੱਸੀ ਵੀ ਭੂਆ ਆਈ ਹੋਈ ਸੀਗੀ।
ਉਹ ਕਈ ਵਾਰ ਦਿਮਾਗ ਚੋਂ ਨਿਕਲ ਗਿਆ ਹੋਊਗਾ ਮੰਮੀ ਦੇ, ਨਹੀਂ ਰਹਿੰਦਾ ਧਿਆਨ ਚੋਂ, ਤੁਹਾਨੂੰ ਪਤਾ ਹਨਾ, ਬਲੱਡ ਬਲੂਡ ਜਿਹਾ ਵਧਿਆ ਰਹਿੰਦਾ ਉਹਦਾ ਕਰਕੇ। ਤੇ ਸੁੱਖੀ ਭੂਆ ਜੀ ਨਾਲ ਗਈ ਸੀ ਮੈਂ, ਇਕੱਲੀ ਨਹੀਂ ਗਈ ਹੈਗੀ।
ਅੱਛਾ।
ਤੁਹਾਨੂੰ ਮੰਮੀ ਕੀ ਕਹਿੰਦੇ, ਇਕੱਲੀ ਗਈ?
ਨਹੀਂ, ਮੈਨੂੰ ਤਾਂ ਇੰਨੀ ਪੂਰੀ ਗੱਲ ਦੱਸੀ ਨਹੀਂ, ਮੈਨੂੰ ਤਾਂ ਐਂ ਕਹਿਤਾ ਸੀ ਵੀ ਉਧਰ ਫਿਰਦੀ ਰਹਿੰਦੀ ਹੈ। ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਤੇ ਤੂੰ ਅ, ਭੂਆ ਨਾਲ ਉਧਰ ਕੀ ਕਰਨ ਗਈ ਸੀਗੀ?
ਉਹ ਤਾਂ ਜੀ ਐਂ ਸੀਗਾ, ਭੂਆ ਜੀ ਨਾ ਕਹਿੰਦੇ ਵੀ ਮੈਂ ਤੇਰੇ ਭਰਾ ਨਾਲ ਤੇਰੇ ਪੇਕਿਆਂ ਨਾਲ ਗੱਲ ਕਰਨੀ ਹੈ ਕੋਈ।
ਹਾਂ। ਅੱਛਾ।
ਤੇ ਹੁਣ ਭੂਆ ਜੀ ਵੀ ਭਰੇ ਪੀਤੇ ਪਏ ਸੀਗੇ ਉਸ ਗੱਲ ਨੂੰ ਲੈ ਕੇ ਜਿਹੜਾ ਮੇਰਾ ਭਰਾ ਭਰਜਾਈ ਨੇ ਤੁਹਾਡੇ ਨਾਲ ਕੀਤਾ ਸੀ, ਤੁਹਾਨੂੰ ਪਤਾ ਹੀ ਆ।
ਅੱਛਾ, ਭੂਆ ਵੀ ਲੜ ਪਈ ਆ ਕੇ ਹੈਂ?
ਬਸ ਨਹੀਂ ਲੜੇ ਤਾਂ ਨਹੀਂ, ਉਸ ਬਹਿ ਕੇ ਗੱਲਾਂ ਜਿਹੀਆਂ ਕੀਤੀਆਂ ਉਹਨਾਂ ਨੇ ਬਹਿ ਕੇ ਵੀ ਨਾ ਤਾਂ ਭੂਆ ਦਾ ਸੁਭਾਅ ਹੀ ਇਹੋ ਜਿਹਾ ਵੀ ਲੜ ਪਏ ਹਨਾ।
ਹਾਂ, ਉਹਦਾ ਤਾਂ ਸੁਭਾਅ ਮੈਨੂੰ ਪਤਾ, ਉਹ ਤਾਂ ਬਾਹਲੀ ਚੰਗੀ ਹੈ।
ਹਾਂਜੀ, ਤੇ ਮੈਂ ਚਲੋ ਆਖਿਆ ਚੱਲ ਗਲਤ ਫਹਿਮੀ ਮਿਟਾਉਣੀ ਆ, ਆਪਣਾ ਤਾਂ ਆ ਚੱਲ ਵਰਤਦੇ ਹੋ ਜਾਂਗੇ ਹਨਾ ਰਿਸ਼ਤੇਦਾਰਾਂ 'ਚ, ਹੋਰ ਕੀ ਹੁੰਦਾ।
ਅੱਛਾ, ਬਾਈ ਫਿਰ ਉਧਰ ਆਇਆ ਸੀਗਾ।
ਹਾਂਜੀ। ਜਦੋਂ ਉਹ
ਤੇ ਮੇਰੇ ਇੱਕ ਗੱਲ ਸਮਝ ਨਹੀਂ ਆਈ ਹੈਗੀ ਮੀਤ, ਵੀ ਜੇ ਗੱਲ ਹੀ ਕਰਨੀ ਸੀਗੀ ਵੀ ਤੇਰਾ ਤੂੰ ਇੱਥੇ ਸੱਦਣਾ ਸੀ ਤੇਰੇ ਭਰਾ ਨੂੰ, ਫਿਰ ਉਧਰ ਕਿਰਨਾ ਘਰੇ ਕਿਉਂ ਜਾਣ ਦੀ ਲੋੜ ਸੀਗੀ?
ਹਾਂਜੀ। ਸੱਦ ਤਾਂ ਮੈਂ ਇੱਥੇ ਵੀ ਲੈਂਦੀ ਜੀ, ਗੁੱਸਾ ਨਾ ਕਰਿਓ ਤੁਸੀਂ ਮੇਰਾ, ਪਰ ਤੁਹਾਨੂੰ ਪਤਾ ਮੰਮੀ ਦਾ ਇਹ ਨਹੀਂ ਪਤਾ ਵੀ ਕੀ ਕੀ ਬੋਲਦੇ।
ਹੈਂ।
ਉਹਦੇ ਵੀਰਾ ਆਇਆ ਸੀ, ਮੰਮੀ ਜੀ ਉਹਨਾਂ ਨੂੰ ਕਿਵੇਂ ਬੋਲੀ ਤੇ ਵੀਰਾ ਉਦਾਸ ਜਿਹਾ ਹੋ ਕੇ ਵਗ ਗਿਆ ਸੀ।
ਹੂੰ।
ਤਾਂ ਕਰਕੇ ਫਿਰ ਮੈਂ ਭੂਆ ਜੀ ਨੂੰ ਆਖਿਆ ਵੀ ਭੂਆ ਜੀ ਵੀ ਮੇਰੇ ਵੀਰੇ ਨੂੰ ਨਾ ਸੱਦੋ, ਵੀ ਐਂ ਕਰਕੇ ਮੰਮੀ ਜੀ ਉਹਨਾਂ ਨਾਲ ਲੜ ਪਏ ਸੀ। ਫਿਰ ਭੂਆ ਜੀ ਨੇ ਮੈਨੂੰ ਕਹਿਤਾ ਸੀ ਵੀ ਤੇਰੇ ਤਾਏ ਕੇ ਘਰੇ ਬੁਲਾ ਲੈਂਦੇ ਆ, ਤੇ ਮੈਨੂੰ ਐਂ ਸੀ ਵੀ ਜੇ ਤਾਏ ਕੇ ਘਰੇ ਬੁਲਾਵਾਂਗੇ ਨਾ ਗੱਲਾਂ ਘਰ ਦੀਆਂ ਬਾਹਰ ਹੋ ਜਾਣਗੀਆਂ, ਤੇ ਚਲੋ ਕਿਰਨਾ ਕਿਤੇ ਨਾ ਕਿਤੇ ਆਖਰ ਨੂੰ ਮੇਰੀ ਭੈਣ ਆ, ਉਹ ਕਿਹੜਾ ਸ਼ਰੀਕਣੀ ਹੈ ਮੇਰੀ।
ਅੱਛਾ।
ਤੇ ਫਿਰ ਮੈਂ ਭੂਆ ਜੀ ਨੂੰ ਆਖਿਆ ਵੀ ਆਪਾਂ ਕਿਰਨਾ ਭੈਣ ਕੇ ਘਰੇ ਬੁਲਾ ਲੈਂਦੇ ਆ। ਭੂਆ ਜੀ ਕਹਿੰਦੇ ਚੱਲ ਠੀਕ ਹੈ, ਜੇ ਤੇਰੀ ਭੈਣ ਇੱਥੇ ਹੈਗੀ ਆ, ਫੇਰ ਆਪਾਂ ਨੂੰ ਸ਼ਰੀਕਾਂ ਦੇ ਘਰੇ ਜਾਣ ਦੀ ਕੀ ਲੋੜ ਆ, ਵੀ ਚੱਲ ਤੁਹਾਡੇ ਤਾਂ ਸ਼ਰੀਕ ਆ। ਉਹ ਕਹਿੰਦੀ ਜੇ ਮੇਰਾ ਭਰਾ ਤਾਂ ਆਇਆ ਤੇਰਾ, ਤੇ ਮੈਂ ਕਿਹਾ ਚਲੋ ਠੀਕ ਹੈ ਜੀ, ਤੇ ਫਿਰ ਤਾਂ ਕਰਕੇ ਉੱਧਰ ਬੁਲਾ ਲਿਆ ਸੀ, ਹੋਰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਚੱਲ ਉਹ ਤਾਂ ਕੋਈ ਨਾ, ਐਂ ਤਾਂ ਮੈਨੂੰ ਭੂਆ ਦਾ ਪਤਾ ਬਹੁਤ ਸਿਆਣੀ ਐ, ਉਹਨੇ ਕੋਈ ਚੱਜ ਦੀ ਗੱਲ ਹੀ ਕੀਤੀ ਹੋਊਗੀ।
ਹਾਂਜੀ।
ਇੱਕ
ਹਾਂਜੀ, ਬਾਕੀ ਫਿਰ ਉਹਨਾਂ ਨੇ ਗੱਲਾਂ ਬਾਤਾਂ ਕਰ ਲਈਆਂ ਸੀ ਭੂਆ ਜੀ ਨੇ ਤੇ ਹੈਪੀ ਵੀਰੇ ਨੇ ਬਹਿ ਕੇ, ਤੇ ਮੈਂ ਕਿਰਨਾ ਨਾਲ ਕੰਮ ਧੰਦਾ ਜਿਹਾ ਕਰਾ ਲਿਆ ਸੀ।
ਅੱਛਾ ਅੱਛਾ। ਚੱਲ ਕੋਈ ਨਾ, ਉਹ ਤਾਂ ਮੈਂ ਵੀ ਟਾਈਮ ਕੱਢ ਕੇ ਜਾ ਕੇ ਆਉਂਗਾ ਉੱਥੇ।
ਹਾਂਜੀ।
ਤੇ ਮੈਂ ਇੱਕ ਗੱਲ ਹੋਰ ਪੁੱਛਦਾ ਸੀ ਤੈਨੂੰ, ਵੀ ਮੈਨੂੰ ਕਿਸੇ ਨੇ ਐਂ ਦੱਸਿਆ ਵੀ ਤੂੰ ਵੀ ਆਹ ਪਹਿਲਾਂ ਚੁੱਲ੍ਹੇ ਤੇ ਚਾਹ ਪਾਣੀ ਬਣਾਉਂਦੀ ਰਹੀ ਆ, ਵੀ ਮਾਂ ਨੇ ਤੈਨੂੰ ਰਸੋਈ 'ਚ ਅੰਦਰ ਵੜਨ ਤੋਂ ਮਨਾ ਕਰਤਾ ਸੀਗਾ, ਵੀ ਚੱਲ ਛਤੜੇ ਤਾਂ ਆਪਾਂ ਨੂੰ ਉਧਰ ਵਾੜੇ ਹੀ ਵਾੜਿਆ ਸੀਗਾ, ਵੀ ਰਸੋਈ 'ਚ ਵੀ ਬੰਦ ਕਰਤਾ ਸੀਗਾ।
ਹਾਂਜੀ।
ਨਹੀਂ ਜੀ, ਤੁਹਾਨੂੰ ਕੌਣ ਕਹਿੰਦਾ ਇਹ ਗੱਲ? ਨਾਲੇ ਤੁਸੀਂ ਹੁਣ ਮੈਨੂੰ ਆਪ ਅੱਖੀ ਤਾਂ ਦੇਖਿਆਗਾ ਤੇ ਮੈਂ ਗੈਸ ਤੇ ਤਾਂ ਚਾਹ ਬਣਾਈ ਜਾਂਦੀ ਸੀਗੀ। ਇਹੋ ਜਿਹੀ ਗੱਲਾਂ ਕੌਣ ਕਰਦਾਗਾ? ਮਾੜੀ ਗੱਲਾਂ ਕਰਨ ਵਾਲਿਆਂ ਦੀ। ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੋਈ ਮੇਰੇ ਤੇ ਮੰਮੀ 'ਚ।
ਚੱਲ ਕੋਈ ਨਾ, ਉਹ ਵੀ ਫਿਰ ਕਿਸੇ ਨੇ ਕਹਿਣ ਵਾਲੇ ਨੇ ਕਹਿਤਾ ਹੋਊਗਾ, ਤੈਨੂੰ ਪਤਾ ਹੀ ਆ ਲੋਕ।
ਤੇ ਫੇਰ ਵੀ ਤੁਹਾਨੂੰ ਕੌਣ ਕਹਿੰਦਾ ਸੀ?
ਉਹ ਚੱਲ ਹੈਗਾ ਸੀ ਕੋਈ, ਛੱਡ ਪਰਾਂ ਗੱਲ ਨੂੰ ਤੂੰ ਤਾਂ।
ਲੈ ਜਦੋਂ ਤੁਸੀਂ ਇੰਨਾ ਸੀਰੀਅਸ ਲਈ ਬੈਠੇ ਹੋਗੇ ਫਿਰ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਨਾਲੇ ਮੇਰੀ ਆਪ ਦੀ ਚਾਹ ਪਾ ਪਾ ਲਿਆ, ਮੇਰੀ ਤਾਂ ਪਾ ਲਈ, ਜਾਂ ਪੀ ਲੈ ਜਾ ਜਾ।
ਹਾਂਜੀ ਕੋਈ ਨਹੀਂ, ਪੀਣੀ ਹੈ ਮੈਂ ਵੀ ਲਿਆਉਣੀ ਆਪਾਂ।
ਹਾਂ, ਫਿਰ ਮੈਨੂੰ ਕਿਰਨਾ ਨੇ ਇਹ ਗੱਲ ਕਿਉਂ ਕਹੀ? ਅੱਖੀ ਤਾਂ ਮੈਂ ਵੀ ਨਹੀਂ ਦੇਖਿਆ ਹੈਗਾ। ਚੱਲ ਮੈਂ ਕਿਰਨਾ ਭਾਬੀ ਨਾਲ ਗੱਲ ਕਰੂੰਗਾ ਜਾ ਕੇ ਵੀ ਮੈਨੂੰ ਉਹਨੇ ਆਹ ਝੂਠ ਕਿਉਂ ਮਾਰਿਆ। ਚਾਹ ਪੀਣੇ ਕਿ ਲੈ ਸਿਖਰ ਦੁਪਹਿਰੀ ਲੱਗੀ ਪਈ ਆ ਭਾਬੀ। ਹੈ
ਆ ਗਿਆ ਤੂੰ?
ਆ ਗਿਆ ਤਾਂ ਹੀ ਤਾਂ ਤੇਰੇ ਸਾਹਮਣੇ ਖੜਾ, ਮੈਂ ਤਾਂ ਆਇਆ ਹੀ ਸੀ ਘਰੇ।
ਹੂੰ।
ਚਾਹ ਪੀ ਕੇ ਮੈਂ ਇੱਧਰ ਨੂੰ ਖੇਤ ਨੂੰ ਆਇਆ ਸੀਗਾ। ਚੱਲ ਊਂ ਤਾਂ ਤੂੰ ਟੱਕਰੀ ਗਈ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀਗੀ।
ਮੈਂ ਵੀ ਉਧਰੋਂ ਆਈ ਸੀਗੀ, ਆਉਂਦੀ ਉਹਦੀ ਮੈਂ ਕਿਹਾ ਚੱਲ ਚਾਰ ਤੋੜ ਚੌੜੇ ਤੋੜ ਕੇ ਲੈ ਜਾ।
ਉਹ ਤਾਂ ਠੀਕ ਆ, ਮੈਂ ਤੈਨੂੰ ਐ ਪੁੱਛਦਾ ਸੀਗਾ ਭਾਬੀ, ਤੂੰ ਮੈਨੂੰ ਉਹਦੇ ਜਿੱਦੇ ਮੈਂ ਜਾਂਦਾ ਸੀਗਾ, ਮੈਂ ਤੈਨੂੰ ਕਿਹਾ ਸੀ ਵੀ ਤੂੰ ਘਰੇ ਗੇੜਾ ਮਾਰ ਲਿਆ ਕਰ, ਤੂੰ ਕਹਿੰਦੀ ਮੈਂ ਜਾਂਦੀ ਨਹੀਂ ਹੈਗੀ, ਤੇਰੀ ਮਾਂ ਬੋਲਦੀ ਆ।
ਹੂੰ ਹੂੰ।
ਤੇ ਤੂੰ ਮੈਨੂੰ ਉਹਦੇ ਗੱਲ ਕਹਿਤੀ ਵੀ ਤੇਰੀ ਘਰ ਵਾਲੀ ਤਾਂ ਲੱਕੜਾਂ ਚੁੱਕ ਚੁੱਕ ਕੇ ਚੁੱਲ੍ਹੇ 'ਚ ਉਹ ਅੱਗ ਮਚਾਉਂਦੀ ਆ। ਮੈਂ ਘਰੇ ਗਿਆ ਤਾਂ ਰਸੋਈ 'ਚ ਚਾਹ ਚਾਹ ਪਾਣੀ ਕਰੀ ਜਾਂਦੀ ਸੀਗੀ। ਵੀ ਐ ਝੂਠ ਮਾਰਨ ਦੀ ਤੈਨੂੰ ਕੀ ਲੋੜ ਪੈ ਗਈ ਸੀਗੀ?
ਓਏ ਮੈਨੂੰ ਝੂਠ ਮਾਰਨ ਦੀ ਕੀ ਲੋੜ ਪਈ ਹੈਗੀ? ਐਵੇਂ ਨਾ ਗੱਲਾਂ ਹੀ ਬਣਾ। ਭੂਆ ਆਈ ਸੀਗੀ ਸੁੱਖੀ, ਉਹ ਕਰਕੇ ਗਈ ਤੇਰੀ ਮਾਂ ਨੂੰ ਸਿੱਧਾ, ਤਾਂ ਬਣਾਉਂਦੀ ਹੋਊਗੀ ਹੁਣ ਰਸੋਈ 'ਚ ਚਾਹ ਉਹ।
ਉਹ ਮੇਰੀ ਗੱਲ ਸੁਣ ਲੈ, ਮੈਂ ਮੀਤ ਨੂੰ ਵੀ ਪੁੱਛਿਆ ਸੀਗਾ, ਉਹ ਤਾਂ ਕਹਿੰਦੀ ਨਹੀਂ, ਕਹਿੰਦੀ ਮੈਂ ਤਾਂ ਚੁੱਲ੍ਹੇ ਤੇ ਬਣਾਈ ਨਹੀਂ, ਮੈਂ ਤਾਂ ਗੈਸ ਤੇ ਚਾਹ ਬਣਾਈ ਜਾਂਦੀ ਨੇ। ਮੈਂ ਉਹਨੂੰ ਦੱਸਿਆ ਨਹੀਂ ਹੈਗਾ ਵੀ ਕਿਰਨ ਨੇ ਇਹ ਗੱਲ ਕਹੀ ਹੈ। ਐਵੇਂ ਤੁਹਾਡੇ ਭੈਣਾਂ ਭੈਣਾਂ 'ਚ ਫਰਕ ਪੈ ਜਾਂਦਾ, ਅਗਲੀ ਕਹੂਗੀ ਝੂਠ ਕਿਉਂ ਮਾਰੀ ਜਾਂਦੀ ਹੈ।
ਬੇ ਭਲਿਆ ਮਾਨਸਾ ਬੰਦਿਆ, ਸਿਆਣੀ ਜਾਨ ਤੂੰ ਸਿਆਣੀ ਹੈਗੀ ਜਿਹੜੀ ਨੇ ਤੇਥੋਂ ਪਰਦਾ ਰੱਖਿਆ ਗੱਲ ਦਾ ਵੀ ਘਰੇ ਕਲੇਸ਼ ਨਾ ਪੈ ਜੇ।
ਉਹ ਕੀ ਪਤਾ ਭਾਬੀ, ਮੈਨੂੰ ਤਾਂ ਇਹੀ ਹੋ ਗਿਆ ਨਾ ਵੀ ਖਬਰੇ ਤੂੰ ਝੂਠ ਮਾਰੀ ਜਾਂਦੀ ਹੈ, ਵੀ ਕੀ ਪਤਾ ਮੈਨੂੰ ਤਾਂ ਐਂ ਲੱਗਿਆ ਸੱਚ ਬੋਲੀ ਜਾਂਦੀ ਉਹ, ਵੀ ਤੈਨੂੰ ਕੀ ਲੋੜ ਸੀ ਘਰੇ ਕਲੇਸ਼ ਕਰਾਉਣ ਦੀ ਫਿਰ।
ਬਈ ਮੇਰੀ ਗੱਲ ਸੁਣ ਲਾ, ਮੈਨੂੰ ਮੈਂ ਦੇਖ ਮੈਨੂੰ ਮੈਂ ਕੁਛ ਲੈਣਾ ਨਹੀਂ ਤੁਹਾਡੇ ਤੋਂ ਹਨਾ, ਝੂਠ ਬੋਲ ਕੇ ਮੈਨੂੰ ਕੀ ਮਿਲੂਗਾ? ਹੈਂ?
ਚੱਲ ਫਿਰ ਮੈਨੂੰ ਭੁਲੇਖਾ ਲੱਗ ਗਿਆ ਹੋਊਗਾ। ਤੇ ਉਧਰ ਬਾਈ ਆਇਆ ਸੀਗਾ ਹੈ?
ਹਾਂ ਆਇਆ ਸੀਗਾ, ਉਹ ਭੂਆ ਨੇ ਬੁਲਾਇਆ ਸੀਗਾ, ਕੋਈ ਪਤਾ ਨਹੀਂ ਕੀ ਗੱਲ ਕਰਨੀ ਸੀ ਆਪਸ ਵਿੱਚ ਕੋਈ, ਤਾਂ ਕਰਕੇ ਫਿਰ ਮੈਂ ਤਾਂ ਅਸੀਂ ਤਾਂ ਚਾਹ ਪਾਣੀ ਬਣਾਉਣ ਲੱਗੇ, ਉਹਨਾਂ ਨੇ ਕੋਈ ਗੱਲ ਕਰੀ ਸੀਗੀ, ਸਾਡੇ ਸਾਹਮਣੇ ਤਾਂ ਨਹੀਂ ਕੋਈ ਗੱਲ ਕਰੀ ਹੈਗੀ ਗੀ, ਰੱਬ ਜਾਣੇ।
ਹਾਂ, ਅੱਛਾ ਅੱਛਾ, ਚੱਲ ਕੋਈ ਨਾ। ਤੇ ਬਾਈ ਕਿੱਥੇ ਆ?
ਹੂੰ ਬਾਈ ਵੀ ਇੱਥੇ ਗਿਆ ਹੋਊਗਾ ਕਿਸੇ ਦੇ ਕੰਮ ਕੁੰਮ ਤੇ।
ਚੱਲ ਫਿਰ ਮੈਂ ਤਾਂ ਉਹ ਬਾਈ ਨਾਲ ਹੀ ਗੱਲ ਕਰ ਲੂੰਗਾ।
ਹੂੰ ਤੇ ਬਾਕੀ ਮੇਰੀ ਗੱਲ ਸੁਣ ਲੈ ਬੰਟੂ, ਮਾੜਾ ਜਿਹਾ ਭਾਈ ਅਮ, ਖਿਆਲ ਰੱਖਿਆ ਕਰ ਕੁੜੀ ਦਾ ਤੂੰ, ਠੀਕ ਆ ਨਾ?
ਚੱਲ ਹਾਂ, ਖਿਆਲ ਨੂੰ ਖਿਆਲ ਹੀ ਹੁੰਦਾ ਘਰੇ, ਹੁਣ ਦੋ ਤਾਂ ਜਣੀਆਂ ਨੇ।
ਹੂੰ
ਚੱਲ ਮਾਂ ਦਾ ਸੁਭਾਅ ਇਹੋ ਜਿਹਾ ਹੈਗਾ, ਮੈਨੂੰ ਤਾਂ ਨਹੀਂ ਲੱਗਿਆ ਹੈਗਾ ਮਾੜਾ ਮੋਟਾ, ਉਹ ਤਾਂ ਹੁਣ ਕਿਸੇ ਨੂੰ ਨਹੀਂ ਬਖਸ਼ਦੀ ਮੇਰੀ ਮਾਂ ਤਾਂ। ਤੂੰ ਜਾਂਦੀ ਘਰੇ ਤੈਨੂੰ ਕਿਵੇਂ ਬੋਲਦੀ ਐ, ਮੈਂ ਜਾਂਦਾ ਮੈਨੂੰ ਐ ਬੋਲਦੀ ਐ। ਐ ਤਾਂ ਹੁਣ ਉਹਦੀ ਆਦਤ ਹੀ ਹੈਗੀ ਆ। ਬਾਕੀ ਜਦੋਂ ਬੰਦਾ ਉਮਰ ਦਾ ਸਿਆਣਾ ਹੋ ਜਾਂਦਾ ਨਾ, ਫਿਰ ਉਹ ਮੱਤ ਜਵਾਕਾਂ ਵਾਲੀ ਹੋ ਜਾਂਦੀ ਹੈ। ਆਪਾਂ ਹੁਣ ਬਜ਼ੁਰਗਾਂ ਨਾਲ ਨਹੀਂ ਜਿੱਦ ਸਕਦੇ ਹੈਗੇ।
ਹਾਂ ਇਹ ਤਾਂ ਗੱਲ ਹੈਗੀ ਆ, ਚੱਲ ਕੋਈ ਨਾ ਭਾਈ, ਹੌਲੀ ਹੌਲੀ ਹੋ ਜਾਣਗੀਆਂ ਇੱਕੋ ਜਿਹੀਆਂ।
ਬਾਕੀ ਐ ਨਾ ਭਾਬੀ, ਹੁਣ ਜੇ ਅਸੀਂ ਲੜਦੇ ਆਂ, ਲੋਕਾਂ ਨੇ ਪਤਾ ਕੀ ਗੱਲਾਂ ਕਰਨੀਆਂ ਨੇ ਵੀ ਕੱਲਾ ਕੱਲਾ ਹੈਗਾ ਸੀ, ਵਿਆਹ ਕਰਾ ਕੇ ਇਹੋ ਜਿਹਾ ਕੁਛ ਹੋ ਜਾਊਗਾ। ਮੈਨੂੰ ਤਾਂ ਦੋਨਾਂ ਪਾਸੇ ਦੇਖਣਾ ਪਊਗਾ।
ਮੈਨੂੰ ਤਾਂ ਐਂ ਆ ਵੀ ਚੱਲ ਨਾ ਤਾਂ ਘਰੇ ਦਾ ਮਾਹੌਲ ਖਰਾਬ ਹੋਵੇ, ਨਾਲੇ ਦੋਨੇ ਵਧੀਆ ਰਹਿਣ ਹਨਾ, ਤਾਂ ਕਰਕੇ ਮੈਂ ਤਾਂ ਬਸ ਜਿਹੜੀਆਂ ਗੱਲਾਂ ਹੁੰਦੀਆਂ ਚੁੱਪ ਕਰਕੇ ਘੁੱਟ ਸਬਰ ਦਾ ਪੀ ਲੈਣਾ ਹੁੰਦਾ।
ਹੂੰ।
ਚੱਲ ਕੋਈ ਨਾ ਭਾਬੀ, ਆਪਦਾ ਲੰਘਦੀ ਟੱਪਦੀ ਗੇੜਾ ਮਾਰੀ ਜਾਇਆ ਕਰ, ਐ ਤਾਂ ਮਾਂ ਵੀ ਕੁਛ ਨਹੀਂ ਕਹਿੰਦੇ ਕਿ ਚੱਲ ਤੋੜ ਲੈ ਸਬਜ਼ੀ, ਮੈਂ ਤਾਂ ਉੱਧਰ ਜਾ ਕੇ ਦੇਖਦਾ ਕੀ ਕਰੀ ਜਾਂਦਾ ਮੁੰਡਾ, ਕੀ ਨਹੀਂ ਕਰੀ ਜਾਂਦਾ, ਦਿਹਾੜੀਆ ਜਿਹਾ ਲਾਇਆ ਹੋਇਆ ਖੇਤ।
ਠੀਕ ਆ, ਠੀਕ। ਹੂੰ, ਚੱਲ ਚੰਗਾ।